ਆਹ ਲੁਟੇਰਿਆਂ ਦੀ ਪਹਿਚਾਣ ਕਰੋ। ਜਿਹੜਾ ਬੰਦਾ ਇਹਨਾਂ ਲੁਟੇਰਿਆਂ ਦੀ ਪਹਿਚਾਣ ਕਰੂਗਾ, ਉਹਨੂੰ 5000 ਰੁਪਈਆ ਇਨਾਮ ਦਿੱਤਾ ਜਾਊਗਾ। ਇਹ ਲੁਟੇਰੇ ਮੋਟਰਸਾਈਕਲ ਚੁੱਕ ਕੇ ਫਰਾਰ ਹੋ ਗਏ ਆ। ਇਹ ਖਬਰ ਹੈਗੀ ਆ ਬਰਨਾਲਾ ਸ਼ਹਿਰ ਦੇ ਵਿੱਚ ਵਾਲਮੀਕੀ ਚੌਂਕ, ਜਿੱਥੇ ਮੈਂ ਕਿਹਾ ਇਹ ਲੁਟੇਰਿਆਂ ਨੇ ਡੀਲੈਕਸ ਮੋਟਰਸਾਈਕਲ ਨੂੰ ਲੈ ਕੇ ਫਰਾਰ ਹੋ ਗਏ। ਬੰਦਿਆਂ ਦੀ ਸ਼ਕਲ ਵੀ ਬਹੁਤ ਸਾਫ਼ ਦਿਖਦੀ ਪਈ ਆ। ਤਾਂ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਕੁਛ ਨਹੀਂ ਘਸਦਾ, ਪਰ ਜਿਹੜੇ ਇਨਸਾਨ ਦਾ ਅੱਜ ਫੋਨ ਆਇਆ ਨਾ, ਉਸ ਇਨਸਾਨ ਦੇ ਹਾਲਾਤ ਦੇਖ ਕੇ ਮੈਂ ਕਹਿੰਦਾ ਰੋਣਾ ਨਿਕਲਦਾ ਸੀ ਯਾਰ। ਲੁਟੇਰਿਆਂ ਨੂੰ ਵੀ ਉਹਨਾਂ ਦੇ ਮੋਟਰਸਾਈਕਲ ਦਿਖਦੇ ਆ ਜਿਨ੍ਹਾਂ ਦੇ ਘਰੇ ਵੀ ਰੋਟੀ ਨਹੀਂ ਪੱਕਦੀ। ਇੱਕ ਲੇਬਰ ਕਰਨ ਵਾਲਾ ਇਨਸਾਨ ਜਿਹੜਾ ਮੈਂ ਕਹਿੰਦਾ ਸਵੇਰੇ ਆਪਣੀ ਘਰਵਾਲੀ ਨੂੰ ਕੰਮ ਤੇ ਛੱਡ ਕੇ ਇਦੂੰ ਬਾਅਦ ਇਸੇ ਮੋਟਰਸਾਈਕਲ ਤੇ ਉਹ ਆਪ ਕੰਮ ਤੇ ਜਾਂਦਾ ਸੀ, ਪਰ ਉਹਦਾ ਮੋਟਰਸਾਈਕਲ ਵੀ ਇਹਨਾਂ ਲੁਟੇਰਿਆਂ ਨੇ ਨਹੀਂ ਛੱਡਿਆ। ਹੁਣ ਮਦਦ ਕਰਨਾ ਤੁਹਾਡੇ ਹੱਥ ਦੇ ਵਿੱਚ ਆ। ਜੇ ਤੁਸੀਂ ਚਾਹੁੰਦੇ ਆ ਇਨਸਾਨੀਅਤ ਜਿੰਦਾ ਵਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਕਰਕੇ ਬਰਨਾਲੇ ਏਰੀਆ ਵਾਲੇ, ਕਿਉਂਕਿ ਇਹ ਬਾਜੇਖਾਨੇ ਵਾਲੇ ਰੋਡ ਤੇ ਸਾਰਾ ਕੁਝ ਦਿਖ ਗਿਆ, ਪਰ ਬਾਜੇਖਾਨੇ ਵੱਲ ਨੂੰ ਮੁੜੇ ਆ। ਮੈਂ ਇਹ ਨਹੀਂ ਕਹਿੰਦਾ ਇੱਧਰਲੇ ਏਰੀਏ ਦੇ, ਸ਼ਾਇਦ ਅੱਗੇ ਪਿੱਛੇ ਏਰੀਏ ਦੇ ਪਿੰਡ ਦੇ ਕਿਸੇ ਦੇ ਹੋ ਸਕਦੇ ਆ, ਪਰ ਖਾਸ ਕਰਕੇ ਬਰਨਾਲਾ ਏਰੀਆ ਬਾਜੇਖਾਨੇ ਤੋਂ ਰਾਹ ਤੋਂ ਉਹਨਾਂ ਨੇ ਕੈਮਰੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੇ ਅੱਜ ਕੱਲ੍ਹ ਕਹਿੰਦੇ ਹੁੰਦੇ ਇਨਸਾਨੀਅਤ ਮਰ ਗਈ ਆ ਬਈ, ਸਾਡੇ ਕੈਮਰੇ ਨਹੀਂ ਚੱਲਦੇ, ਹਨੇਰੀ ਆਈ ਸੀ ਉਦੋਂ ਖਰਾਬ ਹੋ ਗਏ, ਸੌ ਬਹਾਨੇ ਯਾਰ। ਪਹਿਲਾਂ ਤੁਸੀਂ ਉਹਨਾਂ ਪਰਿਵਾਰਾਂ ਦੇ ਕੋਲ ਦਰਖਾਸਤ ਚੈੱਕ ਕਰਿਆ ਕਰੋ ਕਿ ਉਹਨਾਂ ਦਾ ਮੋਟਰਸਾਈਕਲ ਗੁੰਮ ਹੋਇਆ, ਉਹਨਾਂ ਨੇ ਥਾਣੇ ਦੇ ਵਿੱਚ ਦਰਖਾਸਤ ਲਿਖਾਈ ਹੈ। ਜੇ ਦਰਖਾਸਤ ਲਿਖਾਈ ਆ, ਬੇਨਤੀ ਹੈ ਹੱਥ ਜੋੜ ਕੇ ਬਈ ਉਹਨਾਂ ਨੂੰ ਕੈਮਰੇ ਜ਼ਰੂਰ ਚੈੱਕ ਕਰਾ ਦਿਆ ਕਰੋ। ਜੇ ਤੁਸੀਂ ਸਾਰੇ ਏਰੀਆ ਵਾਲੇ ਕੈਮਰੇ ਚੈੱਕ ਕਰਵਾ ਦੇਣ ਤਾਂ ਬੰਦਾ ਮੁੱਢ ਤੱਕ ਉਹਨਾਂ ਤੱਕ ਪਹੁੰਚ ਸਕੇ। ਪਰ ਹੁਣ ਬੇਨਤੀ ਆ, ਤੁਸੀਂ ਸਾਥ ਦੇਣਾ। ਅੱਜ ਸੋਸ਼ਲ ਮੀਡੀਆ ਦੀ ਪਾਵਰ ਪਤਾ ਲੱਗ ਜੇ, ਬੰਦਿਆਂ ਦੀ ਸ਼ਕਲ ਸਾਫ਼ ਦਿਖਦੀ ਪਈ ਆ, ਇਹ ਤਾਂ ਹੈ ਨਹੀਂ ਕੋਈ ਧੁੰਦਲੀ ਆ, ਬਿਲਕੁਲ ਸਾਫ਼ ਸ਼ਕਲ ਦਿਖ ਰਹੀ ਆ। ਉਧਰਲੇ ਵੱਡੇ ਵੱਡੇ ਪੇਜਾਂ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਲੁਟੇਰੇ ਫੜੇ ਆਣ, ਤੇ ਜਿਹੜਾ ਬੰਦਾ ਇਹਨਾਂ ਲੁਟੇਰਿਆਂ ਬਾਰੇ ਦੱਸੂਗਾ, ਜਦੋਂ ਮੋਟਰਸਾਈਕਲ ਰਿਕਵਰ ਹੋ ਗਿਆ, ਉਸ ਇਨਸਾਨ ਵੱਲੋਂ 5000 ਰੁਪਈਆ ਇਨਾਮ ਦਿੱਤਾ ਜਾਊਗਾ। ਨੰਬਰ ਉੱਤੇ ਮੈਂਸ਼ਨ ਕਰਤਾ, ਮੋਟਰਸਾਈਕਲ ਦਾ ਨੰਬਰ ਵੀ ਮੈਂਸ਼ਨ ਕਰਤਾ, ਉਸ ਇਨਸਾਨ ਦਾ ਨੰਬਰ ਵੀ ਮੈਂਸ਼ਨ ਕਰਤਾ। ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਉਸ ਦਿਹਾੜੀਦਾਰ ਬੰਦੇ ਦਾ ਮੋਟਰਸਾਈਕਲ ਮਿਲ ਜੇ। ਤੁਸੀਂ ਆਹ ਸ਼ਕਲਾਂ ਚੰਗੀ ਤਰ੍ਹਾਂ ਚੈੱਕ ਕਰ ਲਓ, ਕਿਉਂਕਿ ਸ਼ਕਲਾਂ ਹਰ ਇੱਕ ਨੂੰ ਪਤਾ ਹੋਊਗਾ, ਜਿਹੜੇ ਏਰੀਏ ਦਾ, ਜਿਹੜੇ ਪਿੰਡ ਦਾ, ਜਿਹੜੇ ਮੁਹੱਲੇ ਦਾ ਹੋਊਗਾ, ਉਹ ਇਨਸਾਨ ਇੱਕ ਵਾਰੀ ਦੇਖ ਕੇ ਦੱਸ ਦੂ ਕਿ ਇਹ ਇਨਸਾਨ ਇੱਥੋਂ ਦਾ। ਕਿਸੇ ਦਾ ਨਾਮ ਤੱਕ ਨਹੀਂ ਲਿੱਤਾ ਜਾਊਗਾ, ਗੁਪਤ ਨਾਮ ਰਹੂਗਾ ਤੇ ਗੁਪਤ ਹੀ ਇਨਾਮ ਦਿੱਤਾ ਜਾਊਗਾ। ਬੇਨਤੀ ਹੈ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ ਜੇ ਇਨਸਾਨੀਅਤ ਜਿੰਦਾ। ਜੇ ਇਨਸਾਨੀਅਤ ਮਰ ਗਈ ਆ ਤਾਂ ਵੀਡੀਓ ਨੂੰ ਇਗਨੋਰ ਕਰਕੇ ਤੁਸੀਂ ਅੱਗੇ ਚਲੇ ਜਾਓ। ਅੱਜ ਉਹਦੇ ਨਾਲ ਇਹ ਬੀਤਿਆ ਵਾ ਤਾਂ ਆਉਣ ਵਾਲੇ ਟਾਈਮਾਂ 'ਚ ਆਪਣੇ ਨਾਲ ਵੀ ਬੀਤ ਸਕਦਾ। ਧੰਨਵਾਦ।